ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਸੇਵਾ ਵਿੱਚ ਕੁੜ-ਕੁੜ ਨਾ ਕਰੋ। ਲੂਕਾ ਅਧਿਆਇ ਦਸ ਉਹਦੀ ਅਠੱਤੀ ਤੇ ਉਨਤਾਲੀ ਆਇਤ। ਫਿਰ ਜਾਂ ਉਹ ਚਲੇ ਜਾਂਦੇ ਸਨ ਤਾਂ ਉਹ ਇੱਕ ਪਿੰਡ ਜਾ ਵੜਿਆ ਅਤੇ ਮਾਰਥਾ ਨਾਉਂ ਦੀ ਇੱਕ ਜਨਾਨੀ ਨੇ ਉਹਨੂੰ ਆਪਣੇ ਘਰ ਉਤਾਰਿਆ ਅਤੇ ਮਰੀਅਮ ਕਰਕੇ ਉਹਦੀ ਇੱਕ ਭੈਣ ਸੀ ਜਿਹੜੀ ਪ੍ਰਭੂ ਦੇ ਚਰਨਾਂ ਕੋਲ ਬੈਠ ਕੇ ਉਹਦਾ ਵਚਨ ਸੁਣਦੀ ਸੀ। ਮੇਰੇ ਪਿਆਰਿਓ, ਬਾਈਬਲ ਸਾਨੂੰ ਦੱਸਦੀ ਹੈ ਕਿ ਪ੍ਰਭੂ ਯੀਸ਼ੂ ਮਸੀਹ ਆਪਣੇ ਚੇਲਿਆਂ ਨਾਲ ਇੱਕ ਪਿੰਡ ਜਾ ਰਿਹਾ ਸੀ, ਜਿੱਥੇ ਮਾਰਥਾ, ਮਰੀਅਮ ਅਤੇ ਉਹਨਾਂ ਦਾ ਭਰਾ ਲਾਜ਼ਰ ਰਹਿੰਦੇ ਸਨ, ਜਿਨ੍ਹਾਂ ਨੂੰ ਯੀਸ਼ੂ ਮਸੀਹ ਪਿਆਰ ਕਰਦਾ ਸੀ। ਜਦੋਂ ਪ੍ਰਭੂ ਯੀਸ਼ੂ ਮਸੀਹ ਉਹਨਾਂ ਦੇ ਘਰ ਗਿਆ ਤਾਂ ਮਾਰਥਾ ਨੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਪਰ ਮਰੀਅਮ ਪ੍ਰਭੂ ਯੀਸ਼ੂ ਮਸੀਹ ਦੇ ਪੈਰਾਂ ਕੋਲ ਬੈਠ ਕੇ ਵਚਨ ਸੁਣ ਰਹੀ ਸੀ। ਮਾਰਥਾ ਅਤੇ ਮਰੀਅਮ ਦੋ ਭੈਣਾਂ ਸਨ, ਜਿਨ੍ਹਾਂ ਦਾ ਚੁਣਾਵ ਅਲੱਗ-ਅਲੱਗ ਸੀ। ਇੱਕ ਨੇ ਪ੍ਰਭੂ ਯੀਸ਼ੂ ਦੀ ਸੇਵਾ ਕਰਨ ਦੀ ਚੋਣ ਕੀਤੀ ਅਤੇ ਦੂਜੀ ਨੇ ਪ੍ਰਭੂ ਯੀਸ਼ੂ ਦੇ ਕੋਲ ਬੈਠ ਕੇ ਵਚਨ ਸੁਣਨ ਦੀ ਚੋਣ ਕੀਤੀ। ਪਰ ਕੁਝ ਸਮੇਂ ਬਾਅਦ ਮਾਰਥਾ ਚਿੰਤਾ ਕਰਨ ਅਤੇ ਕੁੜਕੁੜਾਉਣ ਅਤੇ ਪ੍ਰਭੂ ਯੀਸ਼ੂ ਮਸੀਹ ਨੂੰ ਸ਼ਿਕਾਇਤ ਕਰਨ ਲੱਗ ਪਈ ਕਿ ਮੇਰੀ ਭੈਣ ਨੇ ਮੈਨੂੰ ਸੇਵਾ ਕਰਨ ਲਈ ਇਕੱਲਾ ਛੱਡ ਦਿੱਤਾ ਹੈ, ਇਸ ਲਈ ਉਸ ਨੂੰ ਮੇਰੀ ਮਦਦ ਕਰਨ ਲਈ ਕਹੋ। ਇਸੇ ਤਰ੍ਹਾਂ ਜਦੋਂ ਅਸੀਂ ਮਰਕੁਸ ਛੱਬੀ ਅਧਿਆਇ ਦੀ ਛੇ ਤੋਂ ਨੌ ਆਇਤਾਂ ਨੂੰ ਪੜ੍ਹਦੇ ਹਾਂ ਤਾਂ ਉਸ ਵਿੱਚ ਲਿਖਿਆ ਹੈ ਕਿ ਪ੍ਰਭੂ ਯੀਸ਼ੂ ਮਸੀਹ ਦੇ ਬਾਰਾਂ ਚੇਲੇ ਸਨ ਅਤੇ ਪ੍ਰਭੂ ਯੀਸ਼ੂ ਮਸੀਹ ਉਹਨਾਂ ਬਾਰਾਂ ਚੇਲਿਆਂ ਨੂੰ ਪਿਆਰ ਕਰਦਾ ਸੀ, ਜਿਨ੍ਹਾਂ ਵਿੱਚੋਂ ਸਿਰਫ ਤਿੰਨ ਉਹ ਸਨ ਜਿਨ੍ਹਾਂ ਨੇ ਪ੍ਰਭੂ ਯੀਸ਼ੂ ਮਸੀਹ ਦੇ ਨੇੜੇ ਰਹਿਣਾ ਚੁਣਿਆ। ਪਰ ਉਹਨਾਂ ਬਾਰਾਂ ਚੇਲਿਆਂ ਵਿੱਚੋਂ ਕੁਝ ਚੇਲੇ ਅਜਿਹੇ ਸਨ ਜਿਨ੍ਹਾਂ ਨੇ ਪਰਮੇਸ਼ਰ ਦੇ ਵਿਰੁੱਧ ਕੁੜਕੁੜਾਇਆ। ਜਦੋਂ ਮਰੀਅਮ ਨੇ ਪ੍ਰਭੂ ਯੀਸ਼ੂ ਮਸੀਹ ਦੇ ਪੈਰਾਂ ਉੱਤੇ ਅਤਰ ਡੋਲ੍ਹਿਆ ਤਾਂ ਉਹਨਾਂ ਚੇਲਿਆਂ ਵਿੱਚੋਂ ਕੁਝ ਚੇਲੇ ਕੁੜਕੁੜਾਉਂਦੇ ਹੋਏ ਕਹਿਣ ਲੱਗੇ ਕਿ ਇਹ ਅਤਰ ਚੰਗੀ ਕੀਮਤ 'ਤੇ ਵੇਚਿਆ ਜਾ ਸਕਦਾ ਸੀ ਅਤੇ ਇਸ ਦਾ ਪੈਸਾ ਗਰੀਬਾਂ ਵਿੱਚ ਵੰਡਿਆ ਜਾ ਸਕਦਾ ਸੀ। ਯਾਨੀ ਕਿ ਚੇਲੇ ਗਰੀਬਾਂ ਦੀ ਚਿੰਤਾ ਕਰ ਰਹੇ ਸਨ ਅਤੇ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਰਹਿੰਦੇ ਹੋਏ ਵੀ ਕੁੜਕੁੜਾਉਂਦੇ ਸਨ। ਮੇਰੇ ਪਿਆਰਿਓ, ਜੇਕਰ ਤੁਸੀਂ ਸੇਵਾ ਕਰ ਰਹੇ ਹੋ, ਬੀਜ ਬੀਜ ਰਹੇ ਹੋ, ਖੁਸ਼ਖਬਰੀ ਦਾ ਪ੍ਰਚਾਰ ਕਰ ਰਹੇ ਹੋ ਜਾਂ ਪ੍ਰਾਰਥਨਾ ਅਤੇ ਉਪਵਾਸ ਵਾਲਾ ਜੀਵਨ ਜੀ ਰਹੇ ਹੋ, ਪਰ ਨਾਲ ਹੀ ਤੁਸੀਂ ਕੁੜ-ਕੁੜ ਕੁੜ-ਕੁੜ ਅਤੇ ਝਗੜਾ ਵੀ ਕਰ ਰਹੇ ਹੋ, ਤਾਂ ਤੁਸੀਂ ਆਪਣੇ ਅਭਿਸ਼ੇਕ ਨੂੰ ਉਸ ਥੈਲੇ ਵਿੱਚ ਰੱਖ ਰਹੇ ਹੋ ਜਿਸ ਵਿੱਚ ਛੇਕ ਹੈ, ਜਿਸ ਦੇ ਕਾਰਨ ਤੁਹਾਡਾ ਅਭਿਸ਼ੇਕ ਘਟਦਾ ਰਹਿੰਦਾ ਹੈ, ਜਿਸ ਦੇ ਕਾਰਨ ਤੁਸੀਂ ਸਾਲਾਂ ਤੱਕ ਸੰਘਰਸ਼ ਕਰਦੇ ਰਹਿੰਦੇ ਹੋ।
ਅਤੇ ਓਨਾ ਨਹੀਂ ਵਧ ਪਾਉਂਦੇ ਜਿੰਨਾ ਪਰਮੇਸ਼ਰ ਨੇ ਤੁਹਾਨੂੰ ਵਧਣ ਲਈ ਚੁਣਿਆ ਹੈ। ਬਾਈਬਲ ਸਾਨੂੰ ਦੱਸਦੀ ਹੈ ਕਿ ਉਹ ਚੇਲੇ ਜਿਨ੍ਹਾਂ ਨੇ ਪ੍ਰਭੂ ਯੀਸ਼ੂ ਮਸੀਹ ਦੇ ਨੇੜੇ ਰਹਿਣਾ ਚੁਣਿਆ ਅਤੇ ਕਦੇ ਵੀ ਪ੍ਰਭੂ ਯੀਸ਼ੂ ਮਸੀਹ ਦੇ ਵਿਰੁੱਧ ਕੁੜਕੁੜਾਇਆ ਨਹੀਂ, ਉਹ ਉਹੀ ਚੇਲੇ ਸਨ ਜਿਨ੍ਹਾਂ ਨੂੰ ਸਭ ਤੋਂ ਵੱਧ ਇਸਤੇਮਾਲ ਕੀਤਾ ਗਿਆ ਅਤੇ ਉਹਨਾਂ ਨੇ ਪ੍ਰਭੂ ਯੀਸ਼ੂ ਮਸੀਹ ਦੀ ਤਰ੍ਹਾਂ ਮਹਾਨ ਕੰਮ ਕੀਤੇ। ਪਿਆਰਿਓ, ਜੇਕਰ ਤੁਸੀਂ ਪ੍ਰਾਰਥਨਾ ਕਰਦੇ ਹੋ, ਉਪਵਾਸ ਰੱਖਦੇ ਹੋ ਅਤੇ ਕੁੜਕੁੜਾਉਂਦੇ ਵੀ ਹੋ, ਤਾਂ ਪ੍ਰਾਰਥਨਾ ਅਤੇ ਉਪਵਾਸ ਰੱਖਣ ਨਾਲ ਤੁਹਾਨੂੰ ਜੋ ਅਭਿਸ਼ੇਕ ਮਿਲਿਆ ਹੈ, ਉਹ ਕੁੜਕੁੜਾਉਣ ਦੇ ਕਰਕੇ ਖਤਮ ਹੋ ਜਾਵੇਗਾ ਅਤੇ ਤੁਸੀਂ ਅੱਗੇ ਨਹੀਂ ਵਧ ਸਕੋਗੇ। ਤੁਸੀਂ ਉਸੇ ਜਗ੍ਹਾ ਅਤੇ ਸਥਿਤੀ ਵਿੱਚ ਸੰਘਰਸ਼ ਕਰਦੇ ਰਹੋਗੇ। ਇਸ ਲਈ ਆਪਣੀ ਹਰ ਸਥਿਤੀ ਵਿੱਚ ਕੁੜਕੁੜਾਉਣਾ ਬੰਦ ਕਰੋ ਅਤੇ ਪਰਮੇਸ਼ਰ ਦਾ ਧੰਨਵਾਦ ਕਰੋ, ਤਾਂ ਜੋ ਪਰਮੇਸ਼ਰ ਤੁਹਾਨੂੰ ਅਸੀਸ ਦੇਵੇ ਅਤੇ ਤੁਹਾਨੂੰ ਵਧਾ ਸਕੇ। ਆਮੇਨ। ਆਓ ਅਸੀਂ ਮਿਲ ਕੇ ਵਾਅਦਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਤੁਹਾਡੇ ਵਾਅਦਾ ਕਰਦਾ ਹਾਂ ਕਿ ਮੈਂ ਤੁਹਾਡੀ ਸੇਵਾ ਵਿੱਚ ਕਦੇ ਵੀ ਨਹੀਂ ਕੁੜਕੁੜਾਵਾਂਗਾ। ਭਾਵੇਂ ਮੈਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ, ਮੈਂ ਹਮੇਸ਼ਾ ਤੁਹਾਡਾ ਧੰਨਵਾਦ ਕਰਦਾ ਰਹਾਂਗਾ। ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।